ਸਾਰੇ ਸੁਲਤਾਨਪੁਰ ਇਲਾਕੇ ਦੇ ਵਿੱਚ ਅਗਲੇ 4 ਦਿਨਾਂ ਲਈ ਅੱਖਾਂ ਦਾ ਕੈਂਪ ਲਾਇਆ ਗਿਆ। ਅੱਜ ਸੁਲਤਾਨਪੁਰ ਸ਼ਹਿਰ ਦੇ ਵਿੱਚ, ਜਿੱਥੇ ਨਾਲ ਦੇ ਪਿੰਡਾਂ ਦੇ ਜਿਹੜੇ ਮਰੀਜ਼ ਆ ਰਹੇ ਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਇਹਦੇ ਨਾਲ ਮੈਂ ਮਹਿਸੂਸ ਕਰਦਾ ਸਾਡੇ ਇਲਾਕੇ ਦੇ ਜਿਹੜੇ ਲੋੜਵੰਦ ਲੋਕ ਨੇ, ਜਿਹੜੇ ਆਪਰੇਸ਼ਨ ਨਹੀਂ ਕਰਾ ਸਕਦੇ ਪੈਸੇ ਦੀ ਘਾਟ ਵੱਲੋਂ, ਉਹਨਾਂ ਦੀ ਬਹੁਤ ਵੱਡੀ ਮਦਦ ਹੋਊ। ਵੇਖੋ, ਅੱਜ ਮੇਰੇ ਇਲਾਕੇ ਦੇ ਵਿੱਚ, ਸਾਰੇ ਸੁਲਤਾਨਪੁਰ ਇਲਾਕੇ ਦੇ ਵਿੱਚ ਅਗਲੇ 4 ਦਿਨਾਂ ਲਈ ਅੱਖਾਂ ਦਾ ਕੈਂਪ ਲਾਇਆ ਗਿਆ। ਅੱਜ ਸੁਲਤਾਨਪੁਰ ਸ਼ਹਿਰ ਦੇ ਵਿੱਚ, ਜਿੱਥੇ ਨਾਲ ਦੇ ਪਿੰਡਾਂ ਦੇ ਜਿਹੜੇ ਮਰੀਜ਼ ਆ ਰਹੇ ਆ, ਕੱਲ ਨੂੰ ਤਲਵੰਡੀ ਚੌਧਰੀਆਂ, ਉਹਦੇ ਤੋਂ ਬਾਅਦ ਫੱਤੂ ਢੀਂਗਾ ਤੇ ਚੌਥੇ ਦਿਨ ਭਲਾਣੇ ਦੇ ਵਿੱਚ ਵੱਖਰੇ ਵੱਖਰੇ ਪਿੰਡਾਂ ਦੇ ਜ਼ੋਨ ਬਣਾ ਕੇ ਜਿਹੜੇ ਮਰੀਜ਼ ਆ ਇਹਨਾਂ ਕੈਂਪਸ ਦੇ ਵਿੱਚ ਆਉਣਗੇ। ਇਹਨਾਂ ਦਾ ਐਨਾਲਿਸਿਸ ਕੀਤਾ ਜਾਊਗਾ OPD ਲਾ ਕੇ, ਤੇ ਜਿਹੜੇ ਜਿਹੜੇ ਮਰੀਜ਼ ਨੂੰ, ਜਿਹੜੇ ਜਿਹੜੇ ਜੀ ਨੂੰ ਚਾਹੇ ਕੈਟਰੈਕਟ ਦੀ ਸਮੱਸਿਆ ਹੋਵੇ, ਚਾਹੇ ਉਹਨਾਂ ਦੀ ਲੈਂਸ ਕਲੀਨ ਕਰਨ ਦੀ ਰਿਕੁਆਇਰਮੈਂਟ ਹੋਵੇ, ਤੇ ਕਈ ਵਾਰ ਲੈਂਸ ਦੇ ਉੱਤੇ ਫੋਰਨ ਮਟੀਰੀਅਲ ਜੰਮ ਜਾਂਦਾ ਤੇ ਉਹ ਸਾਫ਼ ਕਰਨ ਦੀ ਲੋੜ ਹੋਵੇ, ਉਹ ਸਾਰੇ ਆਪਰੇਸ਼ਨ ਲਾਇਨਸ ਕਲੱਬ ਆਦਮਪੁਰ ਦੇ ਵਿੱਚ 13 ਫੈਬਰੂਅਰੀ ਨੂੰ ਕੀਤੇ ਜਾਣਗੇ। ਅੱਜ ਇਹਨਾਂ ਚਾਰਾਂ ਦਿਨਾਂ 'ਚ ਜਿੰਨੇ ਵੀ ਪੇਸ਼ੈਂਟ ਹੈ ਉਹ ਆਇਡੈਂਟੀਫਾਈ ਕਰਕੇ ਉਹਨਾਂ ਨੂੰ 13 ਤਰੀਕ ਨੂੰ ਆਦਮਪੁਰ ਆਈ ਹਸਪੀਟਲ ਦੇ ਵਿੱਚ ਲੈ ਕੇ ਜਾਇਆ ਜਾਊਗਾ ਮੇਰੇ ਦਫ਼ਤਰ ਵੱਲੋਂ, ਤੇ ਉਹਨਾਂ ਦੇ ਮੁਫਤ ਆਪਰੇਸ਼ਨ ਹੋਣਗੇ। ਕੋਈ ਗਿਣਤੀ ਨਹੀਂ, ਜਿੰਨੇ ਵੀ ਮਰੀਜ਼ ਹੋਣਗੇ ਇਲਾਕੇ ਦੇ ਵਿੱਚ ਉਹਨਾਂ ਸਾਰਿਆਂ ਦਾ ਆਈ ਆਪਰੇਟ ਕੀਤਾ ਜਾਊਗਾ। ਲਾਇਨਸ ਕਲੱਬ ਵਾਟਫੋਰਡ ਇੰਗਲੈਂਡ ਵੱਲੋਂ, ਸਰਦਾਰ ਮਹਿੰਦਰ ਸਿੰਘ ਜੀ ਸਮਰਾ ਵੱਲੋਂ ਤੇ ਮੇਰੇ ਵੱਲੋਂ, ਰਤਨ ਫਾਊਂਡੇਸ਼ਨ ਵੱਲੋਂ ਇਹ ਉਪਰਾਲਾ ਚਲਾਇਆ ਜਾ ਰਿਹਾ। ਮੈਂ ਜਿਨ੍ਹਾਂ ਨੇ ਸਾਥ ਦਿੱਤਾ, ਲਾਇਨਸ ਕਲੱਬ, ਸਰਦਾਰ ਮਹਿੰਦਰ ਸਿੰਘ ਜੀ ਸਮਰਾ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਇਹਦੇ ਨਾਲ ਮੈਂ ਮਹਿਸੂਸ ਕਰਦਾ ਸਾਡੇ ਇਲਾਕੇ ਦੇ ਜਿਹੜੇ ਲੋੜਵੰਦ ਲੋਕ ਨੇ, ਜਿਹੜੇ ਆਪਰੇਸ਼ਨ ਨਹੀਂ ਕਰਾ ਸਕਦੇ ਪੈਸੇ ਦੀ ਘਾਟ ਵੱਲੋਂ, ਉਹਨਾਂ ਦੀ ਬਹੁਤ ਵੱਡੀ ਮਦਦ ਹੋਊ।
ਕਿੰਨੇ ਕੁ ਮਰੀਜ਼ਾਂ ਚੈੱਕ ਹੋ ਚੁੱਕਾ ਹੁਣ ਤੱਕ?
ਮੇਰੇ ਖਿਆਲ ਨਾਲ 150 ਮਰੀਜ਼ ਦਾ ਤਾਂ ਚੈੱਕਅਪ ਹੋ ਚੁੱਕਿਆ ਹੋਊਗਾ ਤੇ ਅਪਰੋਕਸੀਮੇਟਲੀ 100-150 ਮਰੀਜ਼ ਹੋਰ ਅਜੇ ਲਾਈਨ 'ਚ ਲੱਗਿਆ। ਪੂਰਾ ਦਿਨ ਇਹ ਕੈਂਪ ਚੱਲੂਗਾ।
ਆਸ-ਪਾਸ ਦੇ ਪਿੰਡਾਂ ਦੇ ਵਾਸੀਆਂ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ ਆਉਣ ਵਾਲੇ ਦਿਨਾਂ 'ਚ ਕੈਂਪ ਲਗਾਏ ਜਾ ਰਹੇ?
ਮੈਂ ਆਉਣ ਆਸੇ-ਪਾਸੇ ਦੇ ਸਾਰੇ ਪਿੰਡ ਵਾਲਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਅਗਲੇ 4 ਦਿਨ ਇਹ ਕੈਂਪ ਚੱਲਣੇ ਆ। ਜਿਹੜਾ ਜੀ ਸੁਲਤਾਨਪੁਰ ਨਹੀਂ ਆ ਪਾਇਆ, ਉਹ ਕੱਲ ਨੂੰ ਤਲਵੰਡੀ ਚੌਧਰੀਆਂ, ਪਰਸੋਂ ਫੱਤੂ ਢੀਂਗੇ ਤੇ ਚੌਥੇ ਭਲਾਣੇ, ਉੱਥੇ ਆ ਕੇ ਆਪਣਾ ਜਿਹੜਾ ਐਨਾਲਿਸਿਸ, ਜਿਹੜਾ ਚੈੱਕਅਪ ਕਰਾ ਸਕਦਾ। ਤੇ ਉਹਨਾਂ ਨੂੰ ਗੱਲ ਕਲੈਰਿਟੀ ਦੇਣੀ ਚਾਹੁੰਦਾ ਵੀ ਕਿਸੇ ਦਾ ਜੇਬ 'ਚੋਂ ਕੋਈ ਰੁਪਈਆ ਨਹੀਂ ਖਰਚ ਹੋਏਗਾ, ਸਾਰੇ ਦੇ ਸਾਰਾ ਇਲਾਜ ਤੇ ਆਪਰੇਸ਼ਨ ਮੁਫਤ ਕਰਾਇਆ ਜਾਊਗਾ।
ਐਮਐਲਏ ਸਾਹਿਬ, ਅੱਜ ਜਿਹੜਾ ਆਪਰੇਸ਼ਨ ਕੈਂਪ ਤੇ ਆਈ ਹੈ, ਚੈੱਕਅਪ ਲਗਾਇਆ, ਦਾ ਮੁੱਖ ਮੰਤਵ ਕੀ?
ਦੇਖੋ, ਇਹਦਾ ਮੁੱਖ ਮੰਤਵ ਇਹ ਆ ਕਿ ਜਿਹੜੇ ਗਰੀਬ ਲੋਕ, ਲੋੜਵੰਦ ਲੋਕ ਆਪਣੀ ਅੱਖਾਂ ਦਾ ਆਪਰੇਸ਼ਨ ਨਹੀਂ ਕਰਾ ਸਕਦੇ ਪੈਸੇ ਦੀ ਘਾਟ ਵੱਲੋਂ ਜਾਂ ਡਾਕਟਰ ਦੇ ਜਾਣ ਦੀ ਘਾਟ ਵੱਲੋਂ, ਉਹਨਾਂ ਨੂੰ ਇਹ ਕੈਂਪ ਪ੍ਰੋਵਾਈਡ ਕਰਾ ਕੇ ਤੇ ਉਹਨਾਂ ਦੀਆਂ ਅੱਖਾਂ ਸਹੀ ਕਰਾਈਆਂ ਜਾਣ, ਕਿਉਂਕਿ ਅੱਖਾਂ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈਗੀ ਆ ਜ਼ਿੰਦਗੀ ਜੀਣ ਵਾਸਤੇ। ਰੋਜ਼ ਬੰਦੇ ਨੂੰ ਕਿਸੇ ਨਾਲ ਬਗੈਰ ਅੱਖ ਤੋਂ ਗੱਲ ਨਹੀਂ ਬਣਦੀ।